ਕੀ ਚੱਲ ਰਿਹਾ ਸੀ?
ਜੈ ਹਿੰਦ ਜੀ ਸਾਰਿਆਂ ਨੂੰ। ਮਾਨਯੋਗ ਡੀਜੀਪੀ ਪੰਜਾਬ ਤੇ ਐਸਐਸਪੀ ਫਿਰੋਜ਼ਪੁਰ ਸ਼੍ਰੀਮਤੀ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕਿ ਟ੍ਰੈਫਿਕ ਦੀ ਜਿਹੜੀ ਸਮੱਸਿਆ ਆਪਣੇ ਸ਼ਹਿਰਾਂ ਦੇ ਵਿੱਚ ਹੈਗੀ ਹੈ, ਇਹਨੂੰ ਪੂਰਨ ਤੌਰ ਤੇ ਜਿਹੜਾ ਹੈਗਾ ਖਤਮ ਕੀਤਾ ਜਾਵੇ। ਇਸੇ ਦੇ ਸੰਬੰਧ ਵਿੱਚ ਜਿਹੜਾ ਸਾਡੇ ਵੱਲੋਂ ਤਿੰਨ ਪੱਖੀ ਜਿਹੜੇ ਇਹਦੇ ਸੰਬੰਧੀ ਪ੍ਰੋਗਰਾਮ ਕੀਤੇ ਜਾ ਰਹੇ ਨੇ। ਤੇ ਪਹਿਲਾ ਸਾਡਾ ਸਿਵਲ ਪ੍ਰਸ਼ਾਸਨ ਨਾਲ ਤਾਲਮੇਲ ਕੀਤਾ ਜਾ ਰਿਹਾ ਉਹਨਾਂ ਸਥਾਨਾਂ ਦੇ ਸੰਬੰਧ ਵਿੱਚ ਜਿੱਥੇ ਕੁਝ ਐਕਸੀਡੈਂਟ ਜ਼ਿਆਦਾ ਹੁੰਦੇ ਨੇ ਜਾਂ ਕੋਈ ਉਹ ਜਿੱਥੇ ਟ੍ਰੈਫਿਕ ਕੰਜੈਸ਼ਨ ਬਹੁਤ ਜ਼ਿਆਦਾ ਹੁੰਦੇ, ਉੱਥੇ ਜਿਹੜੇ ਸੁਧਾਰ ਕੀਤੇ ਜਾ ਸਕਣ, ਉਹਨਾਂ ਦਾ ਇੱਕ ਵੱਖਰੇ ਤੌਰ ਤੇ ਸਿਵਲ ਪ੍ਰਸ਼ਾਸਨ ਨਾਲ ਸਾਡਾ ਤਾਲਮੇਲ ਚੱਲ ਰਿਹਾ। ਦੂਸਰੇ ਨੰਬਰ ਤੇ ਸਾਡਾ ਜਿਹੜਾ ਹੈਗਾ ਲੋਕਾਂ ਦੇ ਵਿੱਚ ਜਾਗਰੂਕਤਾ ਫੈਲਾਉਣ ਦੀ ਜਿਹੜੀ ਮੁਹਿੰਮ ਹੈਗੀ, ਉਹ ਵੀ ਲਗਾਤਾਰ ਜਿਹੜੀ ਹੈਗੀ ਸਾਡੇ ਵੱਲੋਂ ਜਾਰੀ ਹੈ। ਤੇ ਤੀਸਰੇ ਨੰਬਰ ਤੇ ਜਿਹੜਾ ਇਨਫੋਰਸਮੈਂਟ ਪਾਰਟ ਹੈਗਾ, ਉਹਦੇ ਵਿੱਚ ਚਲਾਨਿੰਗ ਜਿਹੜੀ ਹੈਗੀ ਹੈ ਫਿਰੋਜ਼ਪੁਰ ਸਿਟੀ ਦੇ ਵਿੱਚ ਹੀ, ਇਸ ਤੋਂ ਇਲਾਵਾ ਜਿੰਨੇ ਵੀ ਸਾਡੇ ਹੋਰ ਛੋਟੇ ਸ਼ਹਿਰ ਫਿਰੋਜ਼ਪੁਰ ਸ਼ਹਿਰ ਦੇ ਜ਼ਿਲ੍ਹਾ ਦੇ ਹੈਗੇ ਨੇ, ਉਹਨਾਂ ਸਾਰਿਆਂ ਵਿੱਚ ਹੀ ਚਲਾਨਿੰਗ ਜਿਹੜੀ ਹੈਗੀ ਪ੍ਰੋਗਰੈਸਿਵਲੀ ਕੀਤੀ ਜਾ ਰਹੀ ਹੈ।
ਸਰ, ਇੱਕ
ਕਰੀਬ ਆਪਣੇ ਹੁਣ ਤੱਕ ਇਸ ਮਹੀਨੇ ਦੇ ਡਾਟੇ ਦੇ ਮੁਤਾਬਕ ਉੱਨੀ ਸੌ ਚਾਰ ਦੇ ਕਰੀਬ ਜਿਹੜੇ ਚਲਾਨ ਨੇ ਕੱਟੇ ਗਏ ਨੇ। ਇਹਨਾਂ ਵਿੱਚ ਜਿਹੜਾ ਫੋਕਸ ਕੀਤਾ ਜਾ ਰਿਹਾ ਸਪੈਸ਼ਲੀ ਵਿਦਆਊਟ ਨੰਬਰ ਪਲੇਟ ਅਤੇ ਡਰੰਕ ਐਂਡ ਡਰਾਈਵ ਵਾਲੇ ਚਲਾਨ ਵੀ ਕੀਤੇ ਜਾ ਰਹੇ ਨੇ। ਵਿਦਆਊਟ ਨੰਬਰ ਪਲੇਟ ਕਰੀਬ ਦੋ ਸੌ ਇਕਾਨਵੇਂ ਦੇ ਕਰੀਬ ਜਿਹੜੇ ਸਾਡੇ ਵੱਲੋਂ ਚਲਾਨ ਜਿਹੜੇ ਕਰ ਦਿੱਤੇ ਗਏ ਨੇ। ਅਠੱਤੀ ਮੋਟਰਸਾਈਕਲ ਜਾਂ ਹੋਰ ਜਿਹੜੇ ਵਹੀਕਲ ਨੇ, ਉਹ ਕਾਗਜ਼ਾਂ ਤੋਂ ਬਿਨਾਂ ਹੋਣ ਦੇ ਕਾਰਨ ਜਿਹੜੇ ਹੈਗੇ ਉਹ ਇੰਪਾਊਂਡ ਵੀ ਕੀਤੇ ਗਏ।
ਸਰ, ਜਿਹੜੀਆਂ ਅ, ਜਿਹੜੀਆਂ ਬੈਟਰੀ ਵਾਲੀਆਂ ਨੇ ਵਹੀਕਲ ਨੇ, ਜਿਹੜੀਆਂ ਥ੍ਰੀ ਵੀਲਰ ਨੇ, ਤੇ ਉਹਨਾਂ ਲਈ ਕੀ ਚੈਕਿੰਗ ਉਹਨਾਂ ਉਹ ਉਹ ਜ਼ਿਆਦਾ ਕਾਰਨ ਬਣ ਰਹੇ ਨੇ ਉਹ ਵੀ ਟ੍ਰੈਫਿਕ ਦੇ।
ਜਿਹੜੀ ਤੁਸੀਂ ਇਹ ਚੀਜ਼ ਸਾਡੇ ਹੁਣ ਸਾਨੂੰ ਇਹ ਦੱਸ ਰਹੇ ਹੋ, ਇਹਦੇ ਵਿੱਚ ਅਸੀਂ ਇਹਨੂੰ ਚੈੱਕ ਵੀ ਕਰ ਲਾਂਗੇ ਤੇ ਉਹਦੇ ਸੰਬੰਧ 'ਚ ਜਿਹੜੇ ਅਸੀਂ ਕੋਈ ਪ੍ਰਾਵਧਾਨ ਕਰ ਪਾਵਾਂਗੇ, ਉਹ ਵੀ ਜ਼ਰੂਰ ਆਉਣ ਵਾਲੇ ਫਿਊਚਰ ਦੇ ਵਿੱਚ ਕਰ
ਸਰ ਸਰ
ਸਰ, ਦੇਖਣ 'ਚ ਆਇਆ ਕਿ ਜਿਹੜੇ ਟ੍ਰੈਫਿਕ ਰੂਲਾਂ ਨੂੰ ਲੈ ਕੇ ਜਿਹੜੇ ਅਵੇਅਰਨੈਸ ਕਾਲਜਾਂ ਜਾਂ ਕਾਲਜਾਂ ਦੇ ਵਿੱਚ ਲਗਾਏ ਜਾਂਦੇ ਆ, ਉਹਨਾਂ ਦੀਆਂ ਖੁਦ ਦੀਆਂ ਗੱਡੀਆਂ ਜਿਹੜੀਆਂ ਸਕੂਲ ਬੱਸਸ ਹੈਗੀਆਂ, ਉਹ ਟ੍ਰੈਫਿਕ ਰੂਲਾਂ ਨੂੰ ਪੂਰਾ ਨਹੀਂ ਕਰਦੀਆਂ।
ਬਿਲਕੁਲ ਬਿਲਕੁਲ ਜੀ, ਇਹ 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 ਤਾਂ ਨਹੀਂ ਹੁੰਦਾ ਕਿ ਅਗਰ ਆਪਾਂ ਕਿਸੇ ਦੇ ਘਰ ਜਾ ਰਹੇ ਤਾਂ ਉਹ ਸਾਰੀਆਂ ਚੀਜ਼ਾਂ ਪੂਰੀਆਂ ਹੀ ਕਰਨਗੇ, ਲੇਕਿਨ ਹਾਂ, ਇਹਦੇ ਵਿੱਚ ਅਸੀਂ ਉਹਨਾਂ ਦੀ ਸਪੈਸ਼ਲ ਚੈਕਿੰਗ ਜਿਹੜੀ ਸਕੂਲ ਵੈਨਸ ਦੀ ਹੈਗੀ ਆ, ਆਰਟੀਏ ਡਿਪਾਰਟਮੈਂਟ ਨੂੰ ਨਾਲ ਲੈ ਕੇ ਉਹਨਾਂ ਦੀ ਕੀਤੀ ਜਾ ਰਹੀ ਹੈ। ਉਹਦੇ ਉਹਦੇ ਵਿੱਚ ਵੀ ਕਰੀਬ ਸਾਡੇ ਵੱਲੋਂ ਜਿਹੜੇ ਹੈਗੇ ਮਹੀਨਾ ਵਾਈਜ਼ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ। ਕਰੀਬ ਸਤਾਈ ਅਠਾਈ ਚਲਾਨ ਮੈਨੂੰ ਲੱਗਦਾ ਹਰ ਇੱਕ ਮਹੀਨੇ ਉਹਨਾਂ ਦੇ ਹੈਗੇ। ਐਗਜ਼ੈਕਟ ਫਿਗਰ ਮੇਰੇ ਕੋਲ ਹਾਲੇ ਨਹੀਂ ਹੈਗੀ, ਉਹ ਸਾਡੇ ਵੱਲੋਂ ਕੀਤੇ ਜਾ ਰਹੇ।